ਡੀਐਸਪੀ ਟਾਂਡਾ ਦਵਿੰਦਰ ਬਾਜਵਾ ਮੇਰੇ ਨਾਲ ਇੰਸਪੈਕਟਰ ਗਵਿੰਦਰਜੀਤ ਸਿੰਘ ਨਾਗਰਾ ਐਸਐਚਓ ਟਾਂਡਾ ਅੱਜ ਅਸੀਂ ਜਿਹੜੀ ਪੰਜਾਬ ਸਰਕਾਰ ਦੇ ਮਹਿਮ ਵਿੰਡੀ ਆ ਯੁੱਧ ਨਸ਼ਿਆਂ ਦੇ ਵਿਰੁੱਧ ਤਹਿਤ ਅਸੀਂ ਰਜਿੰਦਰ ਸਿੰਘ ਤੇ ਚੰਦੀਪ ਸਿੰਘ ਪੁੱਤਰ ਚਰਨ ਸਿੰਘ ਵਾਸੀ ਵਾਰਡ ਨੰਬਰ 8 ਇਹਨਾਂ ਦੀ ਪ੍ਰਾਪਰਟੀ ਸੀਜ਼ ਕਰਨ ਵਾਸਤੇ ਅਸੀਂ ਇਹਨਾਂ ਦੇ ਘਰੇ ਆਏ ਆ ਇਨਾਂ ਦੀ ਇਨਾਂ ਤੇ ਮੁਕਦਮੇ ਸੀਗੇ ਐਨਡੀਪੀਐਸ ਦੇ ਮੁਕਦਮੇ ਹੋਇਆ 2024 ਦੇ ਵਿੱਚ ਮੁਕਦਮਾ ਇਹਨਾਂ ਦੇ ਹੋਇਆ ਜੀ ਜਿਹਦੇ ਤਹਿਤ ਇਹਨਾਂ ਦੇ ਅਸੀਂ 11 ਕਰੋੜ 67000 ਰੁਪਏ ਦੀ ਪ੍ਰਾਪਰਟੀ ਜਿਹੜੀ ਆ ਉਹ ਸੀਜ਼ ਕੀਤੀ ਆ ਇਹਦੇ ਵਿੱਚ ਪੰਜਾਬ ਸਰਕਾਰ ਦੇ ਵੱਡੀ ਮਹਿਮ ਦੇ ਵਿੱਚ ਸੀਐਮ ਸਾਹਿਬ ਸ੍ਰੀ ਭਗਵੰਤ ਮਾਨ ਜੀ ਡੀਜੀਪੀ ਪੰਜਾਬ ਅ ਸ੍ਰੀ ਗੌਰਵ ਜਾਦਵ ਜੀ ਸਾਡੇ ਡੀਆਜੀ ਰੇਨ ਨਵੀਨ ਸਿੰਘਲਾ ਜੀ ਐਸਐਸਪੀ ਸਾਹਿਬ ਸ੍ਰੀ ਸੰਦੀਪ ਮਲਕ ਜੀ ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਏਠ ਅਸੀਂ ਅੱਜ ਅਸੀਂ ਆਪਣਾ ਜਿਹੜਾ ਕੰਪੀਟੈਂਟ ਅਥਾਰਟੀ ਨੇ ਥਰਡ ਪਾਰਟ ਦਾ ਕੇਸ ਬਣਾ ਕੇ ਅਸੀਂ ਭੇਜਿਆ ਸੀਗਾ ਦਿੱਲੀ ਜਿਹਦੇ ਵਿੱਚ ਇਹਨਾਂ ਦੀ 11 ਕਰੋੜ 61 ਲੱਖ ਰੁਪਏ ਦੀ ਜਿਹੜੀ ਜਾਇਦਾਦ ਸੀਜ਼ ਕਰਨ ਦੇ ਆਰਡਰ ਆਏ ਆ ਉਹ ਅਸੀਂ ਇਹਨਾਂ ਦੇ ਗੇਟ ਤੇ ਚਪਕਾਏ ਆ ਮੈਂ ਬਾਕੀ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹੋ ਜੀ ਪ੍ਰਾਪਰਟੀ ਬਣਾਈਦਾ ਜਿਹੜਾ ਬਲੈਕ ਟੋ ਪ੍ਰਾਪਰਟੀ ਬਣਾਈਦਾ ਕੋਈ ਫਾਇਦਾ ਨਹੀਂਗਾ ਬੁਰੇ ਵੀ ਬਣਦੇ ਹੋ ਤੇ ਮੁੜ ਕੇ ਪ੍ਰਾਪਰਟੀਆਂ ਸੀਜ਼ ਹੋ ਕੇ ਤੁਸੀਂ ਆਪਣੇ ਪਰਿਵਾਰ ਨੂੰ ਵੀ ਦੁੱਖ ਦੇ ਵਿੱਚ ਪਾਉਂਦੇ ਹੋ ਕਿਰਪਾ ਕਰਕੇ ਇਹ ਗਲਤ ਕੰਮਾਂ ਨੂੰ ਛੱਡ ਕੇ ਤੁਸੀਂ ਮੁਖਤਾਰਾ ਚ ਆਓ ਤੇ ਆਪਣੇ ਜੀਵਨ ਸਫਲ ਬਣਾਓ ਥੈਂਕ ਯੂ ਸਰ ਟਾਂਡੇ ਖੇਰ ਵਿੱਚ ਹੋਰ ਇਸ ਤੋਂ ਇਲਾਵਾ ਕੋਈ ਮਤਲਬ ਕੋਈ ਗਾਲੀ ਕੀਤੀ ਹੋਈ ਰਸਿਆ ਖਿਲਾਫ ਜਾਂ ਸਿਸਟਮ ਹਾਂਜੀ ਹਾਂਜੀ ਦੱਸ ਜੀ ਸਾਡੇ ਅਸੀਂ ਬਹੁਤ ਆ ਦੇ ਨੇ ਇੱਥੇ ਹੌਟਸਪੌਟ ਏਰੀਆ ਸੀ ਕਿ ਚੰਡੀਗੜ੍ਹ ਕਲੋਨੀ ਵਾਹ ਤੇਾਨੂੰ ਸਾਨੂੰ ਪਤਾ ਹੀ ਆ ਸਾਰਿਆਂ ਨੂੰ ਕਿ ਅਸੀਂ ਸਾਰੇ ਉੱਥੇ ਬਹੁਤ ਵੱਡੇ ਲੈਵਲ ਤੇ ਅਸੀਂ ਐਫੇਅਰ ਕੀਤੀਆਂ ਆ ਔਰ ਕਰਕੇ ਉਹਨਾਂ ਨੂੰ ਜਿਹੜੇ ਸਮਗਲਰ ਸੀਗੇ ਉਹਨਾਂ ਨੂੰ ਅ ਅੰਦਰ ਭੇਜਿਆ ਔਰ ਇਸ ਤੋਂ ਅੱਗੇ ਇੱਕ ਟਾਂਡੇ ਦੇ ਵਿੱਚ ਸਾਡਾ ਹੋਰ ਅੱਗੇ ਪ੍ਰੋਸੈਸ ਚੱਲ ਰਿਹਾ ਇੱਕ ਅਸੀਂ ਹੋਰ ਅ ਪ੍ਰੋਪਰਟੀ ਸੀਜ਼ ਕਰਵਾਵਾਂਗੇ ਜਿਹੜਾ ਵੀ ਸਬਡਿਵੀਜ਼ਨ ਦੇ ਅੰਦਰ ਜਿਹੜੇ ਪਿੰਡ ਦੰਦਦੇ ਹੁਣ ਤੱਕ ਕਿੰਨੇ ਘਰਾਂ ਨੂੰ ਜਿਹੜਾ ਪ੍ਰੋਪਰਟੀ ਸੀਜ਼ ਕੀਤਾ ਗਿਆ ਜਿਹੜਾ ਕਿ ਇਹ ਜਿਹੜਾ ਐਗਜੈਕਟ ਨੀ ਮੇਰ ਕੋ ਫਿਕਰ ਹੈਗੀ ਜਿੱਦਾਂ ਹੁਣ ਇਹਦਾ 68% ਦਾ ਇਹਨਾਂ ਦਾ ਜੈਨਦੀਪ ਰਵਿੰਦਰ ਸਿੰਘ ਹੁਣਾਂ ਦਾ ਬਣਿਆ ਆ ਜਿਹੜੇ ਅੱਗੇ ਅੱਗੇ ਅਸੀਂ ਉਹ ਅਜੇ ਚੰਨ 10 ਪਬਲਿਕ ਨਹੀਂ ਦੱਸ ਸਕਦੇ ਪਬਲੀਕਲੀ ਆਉਣ ਵਾਲੇ ਸਮੇਂ ਦੇ ਵਿੱਚ ਜਿੱਤ ਉਹ ਵੀ ਕਰਾਂਗਾ ਵੀ ਤੁਹਾਨੂੰ ਦੱਸਦਾ ਹਾਂ ਸਰ ਕਿੰਨੀਆਂ ਕਿੰਨੀਆਂ ਰੁਪਈਆ ਹਾਂ ਇਸ ਤੋਂ ਪਹਿਲਾਂ ਅਸੀਂ ਗੜਦੀਆਲ ਖੁਰਦਾ ਪਿੰਡ ਦੇ ਵਿੱਚ ਵੀ ਅਸੀਂ ਕਰਕੇ ਆਏ ਸੀ ਉਹਨਾਂ ਦੇ 73 ਲੱਖ ਰੁਪਏ ਦੀ ਉਹਨਾਂ ਦੀ ਵੀ ਪ੍ਰਾਪਰਟੀ ਸੀਜ਼ ਕਰਵਾਈ ਸੀ ਸਰ ਇਹਨਾਂ ਦੀਆਂ ਕਿੰਨੀਆਂ ਰੁਪਈਆ ਅਸਲੀ ਕਿਤੇ ਦੀਆਂ ਆ ਇਹ ਜੀ ਬਹੁਤ ਬਹੁਤ ਲਗ 11 ਕਰੋੜ 60 ਹਜ਼ਾਰ ਰੁਪਏ ਦੀ ਇਹਦੇ ਵਿੱਚ ਦੱਸਣਾ ਔਖਾ ਵੀ ਕਿੰਨੇ ਕਿੱਥੋਂ ਕਿਹੜੀ ਕਿਹੜੀ ਫੀਲ ਕੀਤੀ ਗਈ ਇੱਕ ਇਹਦੇ ਇਹੀ ਘਰ ਬਿਲਕੁਲ ਜਿਹੜੇ ਜਿਹੜੇ ਟੈਂਸ਼ਨ ਹੋ ਗਿਆ ਜੀ 플ੌਟ ਹੋ ਗਏ ਬਾਕੀ ਜ਼ਮੀਨ ਜਿਹੜੀ ਜੋ ਵੀ ਉਹਨਾਂ ਦੀ ਬਾਰਡਰ ਚਾਹੀਆ ਉਹ ਸਾਰੀ ਜਿਹੜੀ ਪ੍ਰੋਪਰਟੀ ਐ ਬਿਲਕੁਲ ਉਹਦੇ ਫੀਜ਼ਿੰਗ ਆਟਾ ਵਿੱਚ ਲੈ ਕੇ ਸਰਪਲ 2000 ਵਿੱਚ ਲਿਆ ਜਾਊਗਾ ਇਸ ਤੋਂ ਬਾਅਦ ਕਿੰਦਾ ਤੇ ਫਰਦਰ ਅਗੇ ਹੌਲੀ ਹੌਲੀ ਸਾਰਾ ਪ੍ਰੋਸੀਡਿੰਗ ਹੋਣੀ ਹੈ ਜੀ ਚੱਲਣਾ ਜੀ ਨਾਲ ਨਾਲ